ਪ੍ਰਤਾਪ ਬਾਜਵਾ ਤੇ ਭਗਵੰਤ ਸਿੰਘ ਮਾਨ ਦੇ ਰੌਲੇ ਵਿਚਕਾਰ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਕਈ ਵੱਡੀਆਂ ਘਟਨਾਵਾਂ ਘਟੀਆਂ। ਸਭ ਤੋਂ ਵੱਡੀ ਘਟਨਾ ਇਹ ਘਟੀ ਕਿ ਪਿੰਡ ਛਾਜਲੀ ਦੇ ਵਿੱਚ ਗਏ ਭਗਵੰਤ ਸਿੰਘ ਮਾਨ ਦਾ ਕਿਸਾਨ ਜਥੇਬੰਦੀਆਂ ਤੇ ਸਥਾਨਕ ਲੋਕਾਂ ਵੱਲੋਂ ਡਟਵਾਂ ਵਿਰੋਧ ਕੀਤਾ ਗਿਆ। ਇਹ ਤਸਵੀਰਾਂ ਛਾਜਲੀ ਪਿੰਡ ਦੀਆਂ ਮੈਂ ਦਿਖਾਉਣਾ ਚਾਹੁੰਦਾ, ਜਿੱਥੇ ਪੰਜਾਬ ਦੀ ਵੱਡੇ ਪੱਧਰ ਤੇ ਪੁਲਿਸ ਲਗਾਉਣੀ ਪਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਪਣਾ ਪ੍ਰੋਗਰਾਮ ਕਰਨ ਲਈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਹਿੰਦੇ ਹੁੰਦੇ ਸੀ ਕਿ ਲੀਡਰਾਂ ਨੂੰ ਸਵਾਲ ਕਰੋ, ਘੇਰੋ, ਤਾਂ ਉਹ ਕੰਮ ਲੋਕਾਂ ਨੇ ਸ਼ੁਰੂਆਤ ਕਰ ਦਿੱਤੀ ਹੈ। ਜਿੱਥੇ ਪਹਿਲਾਂ ਵਿਧਾਇਕਾਂ ਨੂੰ ਘੇਰਿਆ ਜਾ ਰਿਹਾ ਸੀ, ਵਿਧਾਇਕਾਂ ਤੋਂ ਸਵਾਲ ਕੀਤੇ ਜਾ ਰਹੇ ਸੀ, ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਘਿਰਾਓ ਵੀ ਕਰਨਾ ਸ਼ੁਰੂ ਕਰ ਦਿੱਤਾ ਹੈ, ਉਹਨਾਂ ਦਾ ਵਿਰੋਧ ਵੀ ਕਰਨਾ ਸ਼ੁਰੂ ਕਰ ਦਿੱਤਾ ਹੈ। ਉਹ ਵਿਰੋਧ ਦੇ ਚੱਲਦਿਆਂ ਵੱਡੇ ਪੱਧਰ ਤੇ ਪੁਲਿਸ ਲਾਉਣੀ ਪਈ, ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨਾ ਪਿਆ, ਜਿਸ ਦੇ ਬਾਵਜੂਦ ਵੀ ਡਟਵਾਂ ਵਿਰੋਧ ਛਾਜਲੀ ਪਿੰਡ ਦੇ ਵਿੱਚ ਲੋਕਾਂ ਨੇ ਕੀਤਾ। ਇੱਕ ਵਿਰੋਧ ਹੋਇਆ ਐਮਐਲਏ ਮਾਈਸਰਖਾਨਾ, ਜਿਹੜੇ ਸੁਖਬੀਰ ਮਾਈਸਰਖਾਨਾ ਮੌੜ ਤੋਂ ਵਿਧਾਇਕ ਨੇ, ਉਹਨਾਂ ਦਾ ਡਟਵਾਂ ਵਿਰੋਧ ਕਿਸਾਨਾਂ ਨੇ ਉਹਨਾਂ ਦਾ ਕੀਤਾ। ਮੂੰਹ ਦੇ ਉੱਤੇ ਖਰੀਆਂ ਖਰੀਆਂ ਸੁਣਾਈਆਂ, ਮੂੰਹ ਦੇ ਉੱਤੇ ਡਟਵੀਂ ਲਾਹ ਪਾ ਕੀਤੀ ਹੈ ਸੁਖਬੀਰ ਮਾਈਸਰਖਾਨਾ ਦੀ। ਇੱਕ ਵਿਰੋਧ ਹੋਇਆ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਦਾ। ਸ਼ੈਰੀ ਕਲਸੀ ਦੇ ਵਿਰੋਧ ਦੀਆਂ ਤਸਵੀਰਾਂ ਆਹ ਸੁਖਬੀਰ ਮਾਈਸਰਖਾਨਾ ਦਾ ਵਿਰੋਧ ਦੀ ਤਸਵੀਰ ਦਿਖਾ ਦਿੰਦੇ ਆ ਜਿਹੜੀ ਹੋਇਆ ਆ, ਸੁਖਬੀਰ ਮਾਈਸਰਖਾਨਾ ਦਾ ਵਿਰੋਧ ਹੋਇਆ। ਉਸ ਤੋਂ ਅੱਗੇ ਟਰਾਲੀ ਚੋਰ ਤੱਕ ਵੀ ਕਹਿ ਦਿੱਤਾ ਗਿਆ ਕਿ ਤੂੰ ਵੀ ਟਰਾਲੀ ਚੋਰਾਂ ਵਰਗਾ ਹੀ ਹੈ ਸੁਖਬੀਰ ਆਪਦੇ ਬੜੇ ਲਿਆ। ਆ ਵਿਰੋਧ ਹੋਇਆ ਸ਼ੈਰੀ ਕਲਸੀ ਦਾ, ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਹੈ। ਤੇ ਇੱਕ ਵਿਰੋਧ ਦੀ ਖਬਰ ਆ ਰਹੀ ਹੈ ਵਿਜੇ ਸਿੰਗਲਾ ਦੀ। ਮਤਲਬ ਪੰਜਾਬ ਦੇ ਵਿੱਚ ਸੰਗਰੂਰ ਜਿਹੜਾ ਲੋਕ ਸਭਾ ਹਲਕਾ ਕਹਿ ਲਈਏ, ਜ਼ਿਲ੍ਹਾ ਕਹਿ ਲਈਏ, ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੀ, ਪਰ ਪਹਿਲਾਂ ਗੜ੍ਹ ਸਿਮਰਨਜੀਤ ਸਿੰਘ ਮਾਨ ਨੇ ਤੋੜਿਆ, ਉਸ ਤੋਂ ਬਾਅਦ ਬੇਸ਼ੱਕ ਮੀਤ ਹੇਰ ਜਿੱਤੇ, ਪਰ ਹੁਣ ਸੰਗਰੂਰ ਦੇ ਛਾਜਲੀ ਪਿੰਡ ਦੇ ਵਿੱਚ ਭਗਵੰਤ ਸਿੰਘ ਮਾਨ ਦਾ ਵਿਰੋਧ ਹੋਣਾ ਇਹ ਤੈਅ ਕਰ ਰਿਹਾ ਹੈ ਕਿ 2027 ਤੱਕ ਇਹ ਗੜ੍ਹ ਲੋਕ ਜਿਹੜਾ ਕਾਫੀ ਹੱਦ ਤੱਕ ਤੋੜਨਗੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਰੋਹ ਹੈ। ਭਗਵੰਤ ਸਿੰਘ ਮਾਨ ਇਹ ਕਹਿੰਦੇ ਹੁੰਦੇ ਸੀ ਕਿ ਜਦੋਂ ਪਿੰਡ 'ਚ ਲੀਡਰ ਆਏ ਘੇਰੋ, ਲੋਕਾਂ ਨੂੰ ਹੋਰ ਬੜਾ ਕੁਝ ਕਹਿੰਦੇ ਸੀ, ਚਲੋ ਅਸੀਂ ਉਹ ਨਹੀਂ ਕਹਿੰਦੇ, ਪਰ ਲੋਕ ਹੁਣ ਉਹਨਾਂ ਦੀਆਂ ਗੱਲਾਂ ਮੰਨਣ ਲੱਗ ਗਏ ਨੇ ਤੇ ਉਹਨਾਂ ਨੂੰ ਘੇਰਨ ਲੱਗ ਗਏ ਨੇ। ਫਿਰ ਵਿਰੋਧ ਮਾਲਵੇ ਦੇ ਸੰਗਰੂਰ ਮਾਲਵੇ ਦੀ ਮੈਸਰਖਾਨਾ ਮੌੜ ਹਲਕੇ ਦੇ ਵਿੱਚ, ਫਿਰ ਮਾਲਵੇ ਦੇ ਮਾਨਸਾ ਦੇ ਵਿੱਚ, ਤੇ ਉਸ ਤੋਂ ਅੱਗੇ ਵੱਧਦਾ ਵੱਧਦਾ ਮਾਝੇ ਦੇ ਵਿੱਚ ਪਹੁੰਚ ਗਿਆ। ਮਾਝੇ ਦੇ ਵਿੱਚ ਸ਼ੈਰੀ ਕਲਸੀ ਦਾ ਵਿਰੋਧ, ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦਾ ਹੋਣਾ ਇਹ ਆਮ ਆਦਮੀ ਪਾਰਟੀ ਲਈ ਚੰਗੇ ਸੰਕੇਤ ਨਹੀਂ ਹੈ। ਜਦੋਂ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੋਂ ਧਰਨਾ ਚੁਕਾਇਆ ਸੀ ਤਾਂ ਇੱਕ ਚਰਚਾ ਸੀ ਕਿ ਵਪਾਰੀਆਂ ਨੂੰ ਖੁਸ਼ ਕਰਨ ਲਈ ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ, ਕਿਸਾਨਾਂ ਦਾ ਧਰਨਾ ਚੁਕਾਇਆ ਗਿਆ, ਪਰ ਇਹ ਨਾ ਹੋਵੇ ਕਿ ਅੱਗੇ ਵੱਲ ਭੱਜਦੇ ਭੱਜਦੇ ਪਿੱਛਾ ਰਹਿ ਜਾਵੇ। ਜਿਹੜੇ ਸਿਆਣੇ ਕਹਿੰਦੇ ਨੇ ਕਿ ਅੱਗਾ ਦੌੜ ਪਿੱਛਾ ਚੌੜ, ਕਿਤੇ ਵਪਾਰੀ ਨਾਲ ਨਾ ਆਉਣ ਤੇ ਕਿਸਾਨ ਜਿਹੜੇ ਆਮ ਆਦਮੀ ਪਾਰਟੀ ਦੇ ਪੱਕੇ ਵੋਟਰ ਸਪੋਰਟਰ ਸੀ, ਉਹ ਹੁਣ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਘੇਰਨ ਲੱਗੇ ਪਿਆ ਕਿ ਆਮ ਆਦਮੀ ਪਾਰਟੀ ਇਹ ਵੀ ਆਪਣਾ ਸਭ ਕੁਝ ਗਵਾ ਦੇਵੇ। ਇਸ ਸਭ ਦੇ ਵਿੱਚ ਦੋ ਧਰਨੇ ਚੱਲੇ ਆ, ਇੱਕ ਆਮ ਆਦਮੀ ਪਾਰਟੀ ਨੇ ਦਿੱਤਾ ਕਾਂਗਰਸ ਖਿਲਾਫ, ਇੱਕ ਕਾਂਗਰਸ ਨੇ ਦਿੱਤਾ ਆਮ ਆਦਮੀ ਪਾਰਟੀ ਖਿਲਾਫ। ਲੋਕਾਂ ਦੇ ਉੱਤੇ ਵੀ ਸਵਾਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਤੇ ਭਗਵੰਤ ਸਿੰਘ ਮਾਨ ਕਿਤੇ ਕੋਈ ਫਿਕਸ ਮੈਚ ਤਾਂ ਨਹੀਂ ਖੇਡ ਰਹੇ? ਕਿਤੇ ਸਿੱਖਿਆ ਕ੍ਰਾਂਤੀ ਦਾ ਜਿਹੜਾ ਲਗਾਤਾਰ ਸਵਾਲਾਂ ਦੇ ਘੇਰੇ ਸੀ, ਪਖਾਨਿਆਂ ਦੇ ਮਹੂਰਤ, ਰਿਪੇਅਰ ਦੇ ਮਹੂਰਤਾਂ ਨੂੰ ਲੈ ਕੇ ਜਿਹੜੀ ਸਿੱਖਿਆ ਕ੍ਰਾਂਤੀ ਘਿਰਦੀ ਨਜ਼ਰ ਆ ਰਹੀ ਸੀ, ਜਿਹੜੀ ਸਰਕਾਰ ਘਿਰਦੀ ਨਜ਼ਰ ਆ ਰਹੀ ਸੀ, ਉਹਦੇ ਤੇ ਤਾਂ ਨਹੀਂ ਕੋਈ ਅਜਿਹੀ ਗੱਲ? ਪ੍ਰਤਾਪ ਸਿੰਘ ਬਾਜਵਾ ਤੇ ਇੱਕ ਹੋਰ ਸਵਾਲ ਉੱਠਦਾ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਵੀ ਸਰਕਾਰ ਘਿਰਦੀ ਨਜ਼ਰ ਆ ਰਹੀ ਸੀ ਤਾਂ ਇਹਨਾਂ ਨੇ ਸੀਚੇਵਾਲ ਵਾਲਾ ਇੱਕ ਗੱਲ ਕਰਕੇ ਸਾਰੀ ਵਿਰੋਧੀ ਧਿਰ ਨੂੰ ਉੱਥੇ ਘੇਰ ਲਿਆ ਸਰਕਾਰ ਨੇ। ਸੋ ਇਹ ਚੀਜ਼ਾਂ ਕਿਤੇ ਚਾਲਾਂ ਤਾਂ ਨਹੀਂ, ਇਹ ਸਵਾਲ ਆ ਲੋਕਾਂ ਦੇ। ਪਰ ਇਹਨਾਂ ਸਾਰੇ ਕਾਸੇ ਦੇ ਵਿੱਚ ਜਿਹੜੇ ਲੋਕਾਂ ਦੇ ਅਸਲੀ ਮੁੱਦੇ ਹੈ, ਜਿਹੜੇ ਲੋਕਾਂ ਦੀਆਂ ਅਸਲੀ ਰੋਹ ਆ, ਉਹ ਹਾਲੇ ਵੀ ਬਰਕਰਾਰ ਹੈ। ਲੋਕ ਪਿੰਡਾਂ ਦੇ ਵਿੱਚ ਵਿਧਾਇਕਾਂ ਨੂੰ ਘੇਰ ਰਹੇ ਆ ਤੇ ਹਾਲੇ 2 ਸਾਲ ਪਏ ਨੇ ਤੇ 2 ਸਾਲ ਤੱਕ ਕੀ ਹਾਲ ਹੋਵੇਗਾ, ਇਹ ਸੰਕੇਤ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਅਕਸਰ ਕੀ ਹੁੰਦਾ ਸੀ ਪਹਿਲੀਆਂ ਸਰਕਾਰਾਂ ਮੌਕੇ ਕਿ 6 ਮਹੀਨੇ ਪਹਿਲਾਂ ਕੋਈ ਵਿਰੋਧ ਸ਼ੁਰੂ ਹੁੰਦਾ ਸੀ, ਉਹ ਵੀ ਐਡੇ ਵੱਡੇ ਪੱਧਰ ਦਾ ਨਹੀਂ ਹੁੰਦਾ ਸੀ। ਪਰ ਹੁਣ ਤਾਂ ਲੋਕਾਂ ਨੇ 2 ਸਾਲ ਪਹਿਲਾਂ ਹੀ ਵਿਰੋਧ ਚੱਕ ਦਿੱਤਾ ਤੇ ਹਰ ਪਿੰਡ ਵਿੱਚ ਘੇਰਿਆ ਜਾ ਰਿਹਾ। ਵਿਧਾਇਕ ਸਿੱਖਿਆ ਕ੍ਰਾਂਤੀ ਦੀਆਂ ਟਾਹਰਾਂ ਮਾਰਨ ਜਾਂਦੇ ਆ ਤੇ ਘੇਰ ਉਹਨਾਂ ਨੂੰ ਲਿਆ ਜਾਂਦਾ। ਮੈਸਰਖਾਨਾ ਨਾਲ ਤਾਂ ਸਿੱਖਿਆ ਕ੍ਰਾਂਤੀ ਤੇ ਬਹੁਤ ਭੈੜੀ ਕੀਤੀ ਕਿ ਤੂੰ ਜਿਹੜੇ ਕੰਮ ਕਰਨਾ ਆ ਇਹ ਤਾਂ ਕਾਂਗਰਸ ਮੌਕੇ ਦੇ ਆ। ਸੋ ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਪੂਰੇ ਪੰਜਾਬ ਵਿੱਚ ਡਟਵਾਂ ਵਿਰੋਧ ਹੋ ਰਿਹਾ ਹੈ ਤੇ ਸਭ ਤੋਂ ਵੱਡਾ ਵਿਰੋਧ ਹੋਇਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਛਾਜਲੀ ਪਿੰਡ ਦੇ ਵਿੱਚ। ਛਾਜਲੀ ਪਿੰਡ ਦੇ ਵਿੱਚ ਉਹਨਾਂ ਦਾ ਡਟਵਾਂ ਵਿਰੋਧ, ਭਾਰੀ ਪੁਲਿਸ ਬਲ ਲਗਾ ਕੇ ਪ੍ਰੋਗਰਾਮ ਕਰਨਾ ਪਿਆ। ਤਾਂ ਹੁਣ ਇੱਥੋਂ ਇਹ ਹੈ ਕਿ ਜਿਹੜੇ ਮਾਨ ਸਾਹਿਬ ਕਹਿੰਦੇ ਸੀ ਕਿ ਮੁਰਗੀ ਖਾਨਾ ਖੋਲ੍ਹ ਲੈਣਾ ਚਾਹੀਦਾ ਲੀਡਰਾਂ ਨੂੰ, ਜਦੋਂ ਉਹਨਾਂ ਨੂੰ ਇੰਨਾ ਖਤਰਾ, ਇੰਨਾ ਡਰ ਹੈ, ਕਿ ਉਹ ਮੁਰਗੀ ਖਾਨਾ ਹੁਣ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਵੀ ਖੋਲ੍ਹੇਗੀ? ਇਹ ਹੁਣ ਸਵਾਲ ਬਰਕਰਾਰ ਨੇ, ਪਰ ਸਰਕਾਰ ਬੁਰੀ ਤਰੀਕੇ ਨਾਲ ਘੇਰੀ ਹੈ ਲੋਕਾਂ ਨੇ। ਤੇ ਜਿਹੜੇ ਇਹ ਰੁਝਾਨ ਹੈ, ਇਹ ਲੋਕ ਕਹਿ ਰਹੇ ਕਿ ਰੁਝਾਨ ਹੈ ਇਹ, ਹਾਲੇ ਆਉਣ ਵਾਲੇ ਸਮੇਂ 'ਚ ਹੋਰ ਬੜਾ ਕੁਝ ਹੋਣਾ ਹੈ। ਉਹ ਕੀ ਹੋਣਾ ਹੈ, ਕਿਸ ਤਰੀਕੇ ਦੇ ਸਵਾਲ ਹੋਣੇ ਆ, ਕਿਸ ਤਰੀਕੇ ਨਾਲ ਘੇਰਿਆ ਜਾਣਾ, ਇਹ ਤਾਂ ਭਵਿੱਖ ਦੀ ਗਰਭ ਦੇ ਵਿੱਚ ਹੈ। ਪਰ ਆਮ ਆਦਮੀ ਪਾਰਟੀ ਹੁਣ ਘਿਰਦੀ ਨਜ਼ਰ ਆ ਰਹੀ ਹੈ। ਪ੍ਰਤਾਪ ਬਾਜਵਾ ਤੇ ਭਗਵੰਤ ਸਿੰਘ ਮਾਨ ਦੇ ਰੌਲੇ ਵਿਚਕਾਰ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਕਈ ਵੱਡੀਆਂ ਘਟਨਾਵਾਂ ਘਟੀਆਂ। ਸਭ ਤੋਂ ਵੱਡੀ ਘਟਨਾ ਇਹ ਘਟੀ ਕਿ ਪਿੰਡ ਛਾਜਲੀ ਦੇ ਵਿੱਚ ਗਏ ਭਗਵੰਤ ਸਿੰਘ ਮਾਨ ਦਾ ਕਿਸਾਨ ਜਥੇਬੰਦੀਆਂ ਤੇ ਸਥਾਨਕ ਲੋਕਾਂ ਵੱਲੋਂ ਡਟਵਾਂ ਵਿਰੋਧ ਕੀਤਾ ਗਿਆ। ਤਸਵੀਰਾਂ ਛਾਜਲੀ ਪਿੰਡ ਦੀਆਂ ਮੈਂ ਦਿਖਾਉਣਾ ਚਾਹੁੰਦਾ, ਜਿੱਥੇ ਪੰਜਾਬ ਦੀ ਵੱਡੇ ਪੱਧਰ ਤੇ ਪੁਲਿਸ ਲਗਾਉਣੀ ਪਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਪਣਾ ਪ੍ਰੋਗਰਾਮ ਕਰਨ ਲਈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਹਿੰਦੇ ਹੁੰਦੇ ਸੀ ਕਿ ਲੀਡਰਾਂ ਨੂੰ ਸਵਾਲ ਕਰੋ, ਘੇਰੋ, ਤਾਂ ਉਹ ਕੰਮ ਲੋਕਾਂ ਨੇ ਸ਼ੁਰੂਆਤ ਕਰ ਦਿੱਤੀ ਹੈ। ਜਿੱਥੇ ਪਹਿਲਾਂ ਵਿਧਾਇਕਾਂ ਨੂੰ ਘੇਰਿਆ ਜਾ ਰਿਹਾ ਸੀ, ਵਿਧਾਇਕਾਂ ਤੋਂ ਸਵਾਲ ਕੀਤੇ ਜਾ ਰਹੇ ਸੀ, ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਘਿਰਾਓ ਵੀ ਕਰਨਾ ਸ਼ੁਰੂ ਕਰ ਦਿੱਤਾ ਹੈ, ਉਹਨਾਂ ਦਾ ਵਿਰੋਧ ਵੀ ਕਰਨਾ ਸ਼ੁਰੂ ਕਰ ਦਿੱਤਾ ਹੈ। ਉਹ ਵਿਰੋਧ ਦੇ ਚੱਲਦਿਆਂ ਵੱਡੇ ਪੱਧਰ ਤੇ ਪੁਲਿਸ ਲਾਉਣੀ ਪਈ, ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨਾ ਪਿਆ, ਜਿਸ ਦੇ ਬਾਵਜੂਦ ਵੀ ਡਟਵਾਂ ਵਿਰੋਧ ਛਾਜਲੀ ਪਿੰਡ ਦੇ ਵਿੱਚ ਲੋਕਾਂ ਨੇ ਕੀਤਾ। ਇੱਕ ਵਿਰੋਧ ਹੋਇਆ MLA Maisarkhana, ਜਿਹੜੇ ਸੁਖਬੀਰ ਮਾਈਸਰਖਾਨਾ ਮੌੜ ਤੋਂ ਵਿਧਾਇਕ ਨੇ, ਉਹਨਾਂ ਦਾ ਡਟਵਾਂ ਵਿਰੋਧ ਕਿਸਾਨਾਂ ਨੇ ਉਹਨਾਂ ਦਾ ਕੀਤਾ। ਮੂੰਹ ਦੇ ਉੱਤੇ ਖਰੀਆਂ ਖਰੀਆਂ ਸੁਣਾਈਆਂ, ਮੂੰਹ ਦੇ ਉੱਤੇ ਡਟਵੀਂ ਲਾਹ ਪਾ ਕੀਤੀ ਹੈ ਸੁਖਬੀਰ ਮਾਈਸਰਖਾਨਾ ਦੀ। ਇੱਕ ਵਿਰੋਧ ਹੋਇਆ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਦਾ। ਸ਼ੈਰੀ ਕਲਸੀ ਦੇ ਵਿਰੋਧ ਦੀਆਂ ਤਸਵੀਰਾਂ ਆਹ ਸੁਖਬੀਰ ਮਾਈਸਰਖਾਨਾ ਦਾ ਵਿਰੋਧ ਦੀ ਤਸਵੀਰ ਦਿਖਾ ਦਿੰਦੇ ਆ ਜਿਹੜੀ ਹੋਇਆ ਆ, ਸੁਖਬੀਰ ਮਾਈਸਰਖਾਨਾ ਦਾ ਵਿਰੋਧ ਹੋਇਆ। ਉਸ ਤੋਂ ਅੱਗੇ ਟਰਾਲੀ ਚੋਰ ਤੱਕ ਵੀ ਕਹਿ ਦਿੱਤਾ ਗਿਆ ਕਿ ਤੂੰ ਵੀ ਟਰਾਲੀ ਚੋਰਾਂ ਵਰਗਾ ਹੀ ਹੈ ਸੁਖਬੀਰ ਆਪਦੇ ਬੜੇ। ਆ ਵਿਰੋਧ ਹੋਇਆ ਸ਼ੈਰੀ ਕਲਸੀ ਦਾ, ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਹੈ। ਤੇ ਇੱਕ ਵਿਰੋਧ ਦੀ ਖਬਰ ਆ ਰਹੀ ਹੈ ਵਿਜੇ ਸਿੰਗਲਾ ਦੀ। ਮਤਲਬ ਪੰਜਾਬ ਦੇ ਵਿੱਚ ਸੰਗਰੂਰ ਜਿਹੜਾ ਲੋਕ ਸਭਾ ਹਲਕਾ ਕਹਿ ਲਈਏ, ਜ਼ਿਲ੍ਹਾ ਕਹਿ ਲਈਏ, ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੀ, ਪਰ ਪਹਿਲਾਂ ਗੜ੍ਹ ਸਿਮਰਨਜੀਤ ਸਿੰਘ ਮਾਨ ਨੇ ਤੋੜਿਆ, ਉਸ ਤੋਂ ਬਾਅਦ ਬੇਸ਼ੱਕ ਮੀਤ ਹੇਰ ਜਿੱਤੇ, ਪਰ ਹੁਣ ਸੰਗਰੂਰ ਦੇ ਛਾਜਲੀ ਪਿੰਡ ਦੇ ਵਿੱਚ ਭਗਵੰਤ ਸਿੰਘ ਮਾਨ ਦਾ ਵਿਰੋਧ ਹੋਣਾ ਇਹ ਤੈਅ ਕਰ ਰਿਹਾ ਹੈ ਕਿ 2027 ਤੱਕ ਇਹ ਗੜ੍ਹ ਲੋਕ ਜਿਹੜਾ ਕਾਫੀ ਹੱਦ ਤੱਕ ਤੋੜਨਗੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਰੋਹ ਹੈ। ਭਗਵੰਤ ਸਿੰਘ ਮਾਨ ਇਹ ਕਹਿੰਦੇ ਹੁੰਦੇ ਸੀ ਕਿ ਜਦੋਂ ਪਿੰਡ 'ਚ ਲੀਡਰ ਆਏ ਘੇਰੋ, ਲੋਕਾਂ ਨੂੰ ਹੋਰ ਬੜਾ ਕੁਝ ਕਹਿੰਦੇ ਸੀ, ਚਲੋ ਅਸੀਂ ਉਹ ਨਹੀਂ ਕਹਿੰਦੇ, ਪਰ ਲੋਕ ਹੁਣ ਉਹਨਾਂ ਦੀਆਂ ਗੱਲਾਂ ਮੰਨਣ ਲੱਗ ਗਏ ਨੇ ਤੇ ਉਹਨਾਂ ਨੂੰ ਘੇਰਨ ਲੱਗ ਗਏ ਨੇ। ਫਿਰ ਵਿਰੋਧ ਮਾਲਵੇ ਦੇ ਸੰਗਰੂਰ ਮਾਲਵੇ ਦੀ ਮਾਈਸਰਖਾਨਾ ਮੌੜ ਹਲਕੇ ਦੇ ਵਿੱਚ, ਫਿਰ ਮਾਲਵੇ ਦੇ ਮਾਨਸਾ ਦੇ ਵਿੱਚ, ਤੇ ਉਸ ਤੋਂ ਅੱਗੇ ਵੱਧਦਾ ਵੱਧਦਾ ਮਾਝੇ ਦੇ ਵਿੱਚ ਪਹੁੰਚ ਗਿਆ। ਮਾਝੇ ਦੇ ਵਿੱਚ ਸ਼ੈਰੀ ਕਲਸੀ ਦਾ ਵਿਰੋਧ, ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦਾ ਹੋਣਾ, ਇਹ ਆਮ ਆਦਮੀ ਪਾਰਟੀ ਲਈ ਚੰਗੇ ਸੰਕੇਤ ਨਹੀਂ ਹੈ। ਜਦੋਂ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੋਂ ਧਰਨਾ ਚੁਕਾਇਆ ਸੀ ਤਾਂ ਇੱਕ ਚਰਚਾ ਸੀ ਕਿ ਵਪਾਰੀਆਂ ਨੂੰ ਖੁਸ਼ ਕਰਨ ਲਈ ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ, ਕਿਸਾਨਾਂ ਦਾ ਧਰਨਾ ਚੁਕਾਇਆ ਗਿਆ, ਪਰ ਇਹ ਨਾ ਹੋਵੇ ਕਿ ਅੱਗੇ ਵੱਲ ਭੱਜਦੇ ਭੱਜਦੇ ਪਿੱਛਾ ਰਹਿ ਜਾਵੇ। ਜਿਹੜੇ ਸਿਆਣੇ ਕਹਿੰਦੇ ਨੇ ਕਿ ਅੱਗਾ ਦੌੜ ਪਿੱਛਾ ਚੌੜ, ਕਿਤੇ ਵਪਾਰੀ ਨਾਲ ਨਾ ਆਉਣ ਤੇ ਕਿਸਾਨ ਜਿਹੜੇ ਆਮ ਆਦਮੀ ਪਾਰਟੀ ਦੇ ਪੱਕੇ ਵੋਟਰ ਸਪੋਰਟਰ ਸੀ, ਉਹ ਹੁਣ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਘੇਰਨ ਲੱਗੇ ਪਿਆ ਕਿ ਆਮ ਆਦਮੀ ਪਾਰਟੀ ਇਹ ਵੀ ਆਪਣਾ ਸਭ ਕੁਝ ਗਵਾ ਦੇਵੇ। ਇਸ ਸਭ ਦੇ ਵਿੱਚ ਦੋ ਧਰਨੇ ਚੱਲੇ ਆ, ਇੱਕ ਆਮ ਆਦਮੀ ਪਾਰਟੀ ਨੇ ਦਿੱਤਾ ਕਾਂਗਰਸ ਖਿਲਾਫ, ਇੱਕ ਕਾਂਗਰਸ ਨੇ ਦਿੱਤਾ ਆਮ ਆਦਮੀ ਪਾਰਟੀ ਖਿਲਾਫ। ਲੋਕਾਂ ਦੇ ਉੱਤੇ ਵੀ ਸਵਾਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਤੇ ਭਗਵੰਤ ਸਿੰਘ ਮਾਨ ਕਿਤੇ ਕੋਈ ਫਿਕਸ ਮੈਚ ਤਾਂ ਨਹੀਂ ਖੇਡ ਰਹੇ? ਕਿਤੇ ਸਿੱਖਿਆ ਕ੍ਰਾਂਤੀ ਦਾ ਜਿਹੜਾ ਲਗਾਤਾਰ ਸਵਾਲਾਂ ਦੇ ਘੇਰੇ ਸੀ, ਪਖਾਨਿਆਂ ਦੇ ਮਹੂਰਤ, ਰਿਪੇਅਰ ਦੇ ਮਹੂਰਤਾਂ ਨੂੰ ਲੈ ਕੇ ਜਿਹੜੀ ਸਿੱਖਿਆ ਕ੍ਰਾਂਤੀ ਘਿਰਦੀ ਨਜ਼ਰ ਆ ਰਹੀ ਸੀ, ਜਿਹੜੀ ਸਰਕਾਰ ਘਿਰਦੀ ਨਜ਼ਰ ਆ ਰਹੀ ਸੀ, ਉਹਦੇ ਤੇ ਤਾਂ ਨਹੀਂ ਕੋਈ ਅਜਿਹੀ ਗੱਲ? ਪ੍ਰਤਾਪ ਸਿੰਘ ਬਾਜਵਾ ਤੇ ਇੱਕ ਹੋਰ ਸਵਾਲ ਉੱਠਦਾ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਵੀ ਸਰਕਾਰ ਘਿਰਦੀ ਨਜ਼ਰ ਆ ਰਹੀ ਸੀ ਤਾਂ ਇਹਨਾਂ ਨੇ ਸੀਚੇਵਾਲ ਵਾਲਾ ਇੱਕ ਗੱਲ ਕਰਕੇ ਸਾਰੀ ਵਿਰੋਧੀ ਧਿਰ ਨੂੰ ਉੱਥੇ ਘੇਰ ਲਿਆ ਸਰਕਾਰ ਨੇ। ਸੋ ਇਹ ਚੀਜ਼ਾਂ ਕਿਤੇ ਚਾਲਾਂ ਤਾਂ ਨਹੀਂ, ਇਹ ਸਵਾਲ ਆ ਲੋਕਾਂ ਦੇ। ਪਰ ਇਹਨਾਂ ਸਾਰੇ ਕਾਸੇ ਦੇ ਵਿੱਚ ਜਿਹੜੇ ਲੋਕਾਂ ਦੇ ਅਸਲੀ ਮੁੱਦੇ ਆ, ਜਿਹੜੇ ਲੋਕਾਂ ਦੀਆਂ ਅਸਲੀ ਰੋਹ ਆ, ਉਹ ਹਾਲੇ ਵੀ ਬਰਕਰਾਰ ਹੈ। ਲੋਕ ਪਿੰਡਾਂ ਦੇ ਵਿੱਚ ਵਿਧਾਇਕਾਂ ਨੂੰ ਘੇਰ ਰਹੇ ਆ ਤੇ ਹਾਲੇ 2 ਸਾਲ ਪਏ ਨੇ ਤੇ 2 ਸਾਲ ਤੱਕ ਕੀ ਹਾਲ ਹੋਵੇਗਾ, ਇਹ ਸੰਕੇਤ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਅਕਸਰ ਕੀ ਹੁੰਦਾ ਸੀ ਪਹਿਲੀਆਂ ਸਰਕਾਰਾਂ ਮੌਕੇ ਕਿ 6 ਮਹੀਨੇ ਪਹਿਲਾਂ ਕੋਈ ਵਿਰੋਧ ਸ਼ੁਰੂ ਹੁੰਦਾ ਸੀ, ਉਹ ਵੀ ਐਡੇ ਵੱਡੇ ਪੱਧਰ ਦਾ ਨਹੀਂ ਹੁੰਦਾ ਸੀ। ਪਰ ਹੁਣ ਤਾਂ ਲੋਕਾਂ ਨੇ 2 ਸਾਲ ਪਹਿਲਾਂ ਹੀ ਵਿਰੋਧ ਚੱਕ ਦਿੱਤਾ ਤੇ ਹਰ ਪਿੰਡ ਵਿੱਚ ਘੇਰਿਆ ਜਾ ਰਿਹਾ। ਵਿਧਾਇਕ ਸਿੱਖਿਆ ਕ੍ਰਾਂਤੀ ਦੀਆਂ ਟਾਹਰਾਂ ਮਾਰਨ ਜਾਂਦੇ ਆ ਤੇ ਘੇਰ ਉਹਨਾਂ ਨੂੰ ਲਿਆ ਜਾਂਦਾ। ਮੈਸਰਖਾਨਾ ਨਾਲ ਤਾਂ ਸਿੱਖਿਆ ਕ੍ਰਾਂਤੀ ਤੇ ਬਹੁਤ ਭੈੜੀ ਕੀਤੀ ਕਿ ਤੂੰ ਜਿਹੜੇ ਕੰਮ ਕਰਨ ਆਇਆ, ਇਹ ਤਾਂ ਕਾਂਗਰਸ ਮੌਕੇ ਦੇ ਆ। ਸੋ ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਪੂਰੇ ਪੰਜਾਬ ਵਿੱਚ ਡਟਵਾਂ ਵਿਰੋਧ ਹੋ ਰਿਹਾ ਹੈ ਤੇ ਸਭ ਤੋਂ ਵੱਡਾ ਵਿਰੋਧ ਹੋਇਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਛਾਜਲੀ ਪਿੰਡ ਦੇ ਵਿੱਚ। ਛਾਜਲੀ ਪਿੰਡ ਦੇ ਵਿੱਚ ਉਹਨਾਂ ਦਾ ਡਟਵਾਂ ਵਿਰੋਧ, ਭਾਰੀ ਪੁਲਿਸ ਬਲ ਲਗਾ ਕੇ ਪ੍ਰੋਗਰਾਮ ਕਰਨਾ ਪਿਆ। ਤਾਂ ਹੁਣ ਇੱਥੋਂ ਇਹ ਹੈ ਕਿ ਜਿਹੜੇ ਮਾਨ ਸਾਹਿਬ ਕਹਿੰਦੇ ਸੀ ਕਿ ਮੁਰਗੀ ਖਾਨਾ ਖੋਲ੍ਹ ਲੈਣਾ ਚਾਹੀਦਾ ਲੀਡਰਾਂ ਨੂੰ, ਜਦੋਂ ਉਹਨਾਂ ਨੂੰ ਇੰਨਾ ਖਤਰਾ, ਇੰਨਾ ਡਰ ਹੈ, ਕਿ ਉਹ ਮੁਰਗੀ ਖਾਨਾ ਹੁਣ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਵੀ ਖੋਲ੍ਹੇਗੀ? ਇਹ ਹੁਣ ਸਵਾਲ ਬਰਕਰਾਰ ਨੇ, ਪਰ ਸਰਕਾਰ ਬੁਰੀ ਤਰੀਕੇ ਨਾਲ ਘੇਰੀ ਹੈ ਲੋਕਾਂ ਨੇ। ਤੇ ਜਿਹੜੇ ਇਹ ਰੁਝਾਨ ਹੈ, ਇਹ ਲੋਕ ਕਹਿ ਰਹੇ ਕਿ ਰੁਝਾਨ ਹੈ ਇਹ, ਹਾਲੇ ਆਉਣ ਵਾਲੇ ਸਮੇਂ 'ਚ ਹੋਰ ਬੜਾ ਕੁਝ ਹੋਣਾ ਹੈ। ਉਹ ਕੀ ਹੋਣਾ ਹੈ, ਕਿਸ ਤਰੀਕੇ ਦੇ ਸਵਾਲ ਹੋਣੇ ਆ, ਕਿਸ ਤਰੀਕੇ ਨਾਲ ਘੇਰਿਆ ਜਾਣਾ, ਇਹ ਤਾਂ ਭਵਿੱਖ ਦੀ ਗਰਭ ਦੇ ਵਿੱਚ ਹੈ। ਪਰ ਆਮ ਆਦਮੀ ਪਾਰਟੀ ਹੁਣ ਘਿਰਦੀ ਨਜ਼ਰ ਆ ਰਹੀ ਹੈ।